ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸਟੇਜ ਤੇ ਬਿਰਾਜਮਾਨ ਨੇ। ਅੱਜ ਆਪਣੇ ਗੁਰੂ ਘਰ ਦੇ ਵਿੱਚ ਉਹਨਾਂ ਦੇ ਨਾਲ ਬਿਰਾਜਮਾਨ ਸਰਦਾਰ ਜਸਕਰਨ ਸਿੰਘ, ਤਾਂ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਜਾਣਦਾ ਹੋਵੇ, ਬਾਈ ਪੋਲੜ ਦੇ ਨਾਂ ਤੇ ਹੀ ਸਾਰੇ ਜਾਣਦੇ ਆ। ਆਈ ਆ ਨਾ ਜੀ, ਜਸਕਰਨ ਸਿੰਘ ਤਾਂ ਕੋਈ ਨਹੀਂ ਜਾਣਦਾ ਮੈਨੂੰ ਲੱਗਦਾ। ਸਰਦਾਰ ਲਖਵਿੰਦਰ ਸਿੰਘ, ਸਰਦਾਰ ਜਗਦੀਪ ਸਿੰਘ, ਸਰਦਾਰ ਜਸਕਰਨ ਸਿੰਘ ਤੇ ਸਰਦਾਰ ਸੱਤਾ ਸਿੰਘ ਜੋ ਅੱਜ ਨਾਲ ਇੱਥੇ ਸਾਰੇ ਹਾਜ਼ਰ ਆ, ਤੇ ਜਿੰਨੇ ਵੀ ਇਸ ਬਸਤੀ ਤੋਂ ਸਤਿਕਾਰਯੋਗ ਸੱਜਣ ਇੱਥੇ ਆਏ ਆ ਅੱਜ ਬਾਦਲ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਔਰ ਸਰਦਾਰ ਪਰਮਿੰਦਰ ਸਿੰਘ ਜੀ ਕੋਲਿਆਂ ਵਾਲੀ ਸਾਹਿਬ, ਇਹਨਾਂ ਦੇ ਨਾਲ ਸਰਦਾਰ ਕੁਲਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਜੋ ਇੱਥੇ ਤੁਹਾਡੀ ਸੇਵਾ ਦੇ ਵਿੱਚ ਤਤਪਰ ਹਾਜ਼ਰ ਰਹਿੰਦੇ ਆ। ਸੋ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਜੀ, ਤੁਸੀਂ ਜੇ ਥੋੜਾ ਥੋੜਾ ਪਿੱਛੇ ਹੋ ਜਾਓ ਬੇਟਾ, ਮਾਈਆਂ ਨੂੰ ਦਿਖਦਾ ਨਹੀਂ ਮਗਰ। ਕਾਕਾ ਜੀ, ਤੁਸੀਂ ਵੀ ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪਣੀ ਇਸ ਬਸਤੀ ਦੇ ਵਿੱਚ ਆਏ ਆ ਤੇ ਤੁਹਾਡੇ ਮੈਂ ਧਿਆਨ ਚ ਲਿਆਦਾ ਵੀ ਇਹਨਾਂ ਇਹੋ ਜਿਹੀਆਂ ਛੋਟੀਆਂ-ਛੋਟੀਆਂ ਮੀਟਿੰਗਾਂ ਦਾ ਮਕਸਦ ਕੀ ਆ ਮੇਨ। ਇਹ ਜਦੋਂ ਅਸੀਂ ਲੜੀਵਾਰ ਸਿਲਸਿਲਾ ਸਟਾਰਟ ਕਰਨਾ ਸੀ ਨਾ, ਤੇ ਮੈਨੂੰ ਇਹਨਾਂ ਨੇ ਬੁਲਾ ਕੇ ਪ੍ਰਧਾਨ ਸਾਹਿਬ ਨੇ ਹੁਕਮ ਲਾਇਆ, ਸੁਖਬੀਰ ਜੀ ਨੇ, ਕਹਿੰਦੇ ਯਾਰ ਕੋਈ ਐਸੇ ਪ੍ਰੋਗਰਾਮ ਬਣਾਇਓ ਡਿੰਪੀ ਵੀ ਮੈਂ ਹਰੇਕ ਸੱਜਣ ਦੇ ਦਰਸ਼ਨ ਕਰ ਸਕਾਂ, ਜਿਹੜੇ ਲੋਕਾਂ ਨੇ ਮੇਰੇ ਪਿਤਾ ਜੀ ਨਾਲ ਇੰਨਾ ਲੰਮਾ ਸਮਾਂ ਬਤੀਤ ਕੀਤਾ, ਪੱਚੀ ਵਾਰ ਉਹਨਾਂ ਨੂੰ ਮੁੱਖ ਮੰਤਰੀ ਪੱਚੀ ਸਾਲ ਉਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ, ਸੱਤਰ ਸਾਲ ਉਹਨਾਂ ਦਾ ਸਿਆਸਤ ਦਾ ਕੈਰੀਅਰ। ਉਹਨਾਂ ਸੱਜਣਾ ਦੇ, ਉਹਨਾਂ ਰੂਹਾਂ ਦੇ ਮੈਂ ਦਰਸ਼ਨ ਕਰਨਾ ਚਾਹਣਾ ਵੀ ਉਹ ਯਾਰ ਕਿਹੋ ਜਿਹੇ ਬੰਦੇ ਸੀ ਜਿਹੜੇ ਇੰਨਾ ਪਿਆਰ ਕਰਦੇ ਸੀ ਮੇਰੇ ਪਿਤਾ ਜੀ। ਫਿਰ ਅਸੀਂ ਬੈਠ ਕੇ ਰਾਏ ਬਣਾਈ ਵੀ ਆਪਾਂ ਛੋਟੀਆਂ-ਛੋਟੀਆਂ ਮੀਟਿੰਗਾਂ ਕਰੀਏ, ਪੱਤੀਵਾਸ ਕਰੀਏ, ਆਪਣੀਆਂ ਬਸਤੀਆਂ ਦੇ ਹਿਸਾਬ ਨਾਲ ਕਰੀਏ, ਤਾਂ ਕਿ ਬਿਲਕੁਲ ਤੁਹਾਨੂੰ ਉਹੀ ਚੀਜ਼ ਮਹਿਸੂਸ ਹੋਵੇ ਕਿ ਜਿਵੇਂ ਤੁਸੀਂ ਪਹਿਲਾਂ ਬਾਦਲ ਸਾਹਿਬ ਨਾਲ ਬਹਿ ਕੇ ਗੱਲਾਂ ਕਰਦੇ ਹੁੰਦੇ ਸੀ, ਉਹਨਾਂ ਤੋਂ ਜੋ ਮਰਜ਼ੀ ਤੁਸੀਂ ਲੈ ਲੈਂਦੇ ਸੀ, ਆਪਾਂ ਨੂੰ ਕਦੇ ਮਨਾ ਨਹੀਂ ਕਰਦੇ ਸੀ ਕਿਸੇ ਚੀਜ਼ ਤੋਂ, ਐਂ ਆ ਕੇ ਵਿਹੜਿਆਂ 'ਚ ਬਹਿ ਜਾਂਦੇ ਸੀ। ਫਿਰ ਅਸੀਂ ਐਸ ਢੰਗ ਨਾਲ ਪਲਾਨ ਤਿਆਰ ਕੀਤਾ ਵੀ ਆਪਾਂ ਛੋਟੀਆਂ-ਛੋਟੀਆਂ ਮੀਟਿੰਗਾਂ ਕਰੀਏ ਤਾਂ ਕਿ ਸਾਰੇ ਇੱਕ ਦੂਜੇ ਦਾ ਆਪਦਾ ਗੁੰਭ ਘਲਾਟ ਕੱਢ ਸਕੀਏ। ਜੇ ਕਿਸੇ ਨੇ ਯਾਦਗਾਰੀ ਫੋਟੋ ਕਰਾਉਣੀ ਆ, ਉਹ ਆਪਾਂ ਕਰਾ ਸਕੀਏ। ਕੋਈ ਕਿਸੇ ਨੇ ਆਪਦੇ ਦਿਲ ਦੀ ਗੱਲ ਕਰਨੀ ਆ, ਕੋਈ ਬਾਦਲ ਸਾਹਿਬ ਦੀ ਪੁਰਾਣੀ ਗੱਲ, ਕੋਈ ਜਿਹੜੇ ਉਹਨਾਂ ਦੇ ਵੇਲੇ ਦੇ ਕੋਈ ਆਪਣਾ ਸੱਜਣ ਰਹਿ ਗਏ, ਕੋਈ ਉਹਨਾਂ ਨੇ ਆਪਦੀ ਗੱਲ ਕਰਨੀ ਆ, ਕੋਈ ਉਹਨਾਂ ਦੇ ਪਰਿਵਾਰ ਨੇ ਆਪਦੀ ਗੱਲ ਕਰਨੀ, ਤਾਂ ਅੱਜ ਆਪਾਂ ਸਾਰੀਆਂ ਗੱਲਾਂ ਉਹ ਕਰ ਸਕਦੇ ਹਾਂ। ਸੋ ਇਸ ਕਰਕੇ ਇਹ ਛੋਟੀਆਂ-ਛੋਟੀਆਂ ਮੀਟਿੰਗਾਂ ਰੱਖੀਆਂ। ਪਰ ਮੈਂ ਇੰਨੀ ਗੱਲ ਤੁਹਾਨੂੰ ਅੱਜ ਇੱਕ ਜ਼ਰੂਰ ਦੱਸ ਕੇ ਜਾਣਾ, ਕਿਉਂਕਿ ਮੇਰੇ ਨਾਲੋਂ ਵੱਧ ਇਸ ਪਿੰਡ ਨੂੰ ਕੋਈ ਨਹੀਂ ਜਾਣਦਾ ਔਰ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹ ਵੀ ਮੇਰੇ ਨਾਲੋਂ ਵੱਧ ਕੋਈ ਨਹੀਂ ਜਾਣਦਾ। ਔਰ ਤੁਹਾਡੇ ਮੈਂ ਧਿਆਨ ਚ ਲਿਆਦਾ, ਪੰਜ ਕਰੋੜ ਰੁਪਈਆ ਲਾ ਕੇ ਆਪਾਂ ਇੱਥੋਂ ਦਾ ਵਾਟਰ ਵਰਕਸ ਬਣਾਇਆ ਸੀ ਬਾਦਲ ਸਾਹਿਬ ਤੋਂ ਲੈ ਕੇ, ਸ਼ਾਇਦ ਤੁਹਾਡੇ ਧਿਆਨ ਚ ਹੋਵੇ।
ਹਾਂਜੀ।
ਉਦੋਂ ਬਾਅਦ ਕਿਸੇ ਨੇ ਚੁਆਨੀ ਨਹੀਂ ਲਾਈ।
ਨਹੀਂ ਲਾਈ।
ਮੇਰੀ ਗੱਲ ਠੀਕ ਆ ਨਾ?
ਹਾਂਜੀ, ਜਮਾ ਸਹੀ ਹੈ ਜੀ।
ਅਗਲੀ ਗੱਲ ਤੁਹਾਨੂੰ ਮੈਂ ਦੱਸਾਂ, ਇੱਕ ਗ੍ਰਿਡ ਲਾ ਕੇ ਦਿੱਤਾ ਸੀ,
ਹਾਂਜੀ।
ਉਹ ਪ੍ਰਧਾਨ ਸਾਹਿਬ ਨੇ ਆਪਣੇ ਉਦਘਾਟਨ ਕੀਤਾ ਸੀ। ਸ਼ਹਿਰ 'ਚ ਲਾਈਟ ਜਾਵੜੇ ਤੇ ਜਾਵੜੇ, ਪਰ ਆਪਣੀ ਨਹੀਂ ਕਦੇ ਗਈ। ਐਵੇਂ ਆ ਗੱਲ ਮੇਰੀ?
ਐਵੇਂ ਹੈ ਜੀ।
ਥੋੜਾ ਜਿਹਾ ਖਿਆਲ ਇੰਨਾ ਰੱਖਿਆ ਕਰੋ ਵੀ ਆਪਾਂ ਕਿਸੇ ਦੇ ਲਾਰਿਆਂ ਲੱਪਿਆਂ 'ਚ ਨਹੀਂ ਆਉਣਾ। ਬਹੁਤ ਵੱਡੇ ਵੱਡੇ ਗੋਲ ਗੋਲ ਗੱਪ ਮਾਰਦੇ ਆ, ਉਹਨਾਂ 'ਚ ਨਹੀਂ ਆਉਣਾ। ਇਹ ਖਾਸ ਖਿਆਲ ਰੱਖਣਾ, ਉਹਨਾਂ ਬੰਦਿਆਂ ਦੀ ਕਦਰ ਕਰੋ। ਹੁਣ ਤਾਂ ਬਹੁਤ ਚਿਰ ਹੋ ਗਿਆ ਆਪਾਂ ਨੂੰ, ਅੱਠ ਸਾਲ ਹੋ ਗਏ ਲਾਰੇ ਲੱਪੇ ਸੁਣਦਿਆਂ ਨੂੰ, ਕਿਸੇ ਨੇ ਡੱਕਾ ਤੋੜਿਆ?
ਸਹੀ ਗੱਲ ਹੈ ਜੀ। ਨਹੀਂ ਥੋੜਾ।
ਆ ਮੇਰੀਆਂ ਮਾਈਆਂ ਬੀਬੀਆਂ ਭੈਣਾਂ ਬੈਠੀਆਂ, ਤੁਹਾਨੂੰ ਐਡੇ ਐਡੇ ਵੱਡੇ ਗੋਲ ਗੱਪੇ ਉਹਨਾਂ ਨੇ ਦਿੱਤੇ ਵੀ ਮੈਂ ਜੀ ਹਜ਼ਾਰ ਰੁਪਈਆ ਫਾਰਮ ਭਰੋ, ਹਰੇਕ ਮਹੀਨੇ ਤੁਹਾਡੇ ਖਾਤੇ 'ਚ ਆਇਆ ਕਰੂ। ਆ ਗਿਆ ਕਿਸੇ ਬੀਬੀ ਦੀ ਖਾਤੇ 'ਚ ਹਜ਼ਾਰ? ਰਾਸ਼ਨ ਤੁਹਾਡਾ ਬੰਦ ਕਰਤਾ, ਹਾਂਜੀ, ਪੈਨਸ਼ਨਾਂ ਉਹ ਨਹੀਂ ਆਉਂਦੀਆਂ, ਸ਼ਗਨ ਸਕੀਮਾਂ ਉਹ ਰਵਾ ਰਵਾ ਕੇ ਦਿੰਦੇ ਆ। ਸਾਰੀਆਂ ਸਕੀਮਾਂ ਤੁਸੀਂ ਏ ਤੋਂ ਲੈ ਕੇ ਜ਼ੈਡ ਤੇ ਲਾ ਲਓ, ਸਾਰੀਆਂ ਬਾਦਲ ਸਾਹਿਬ ਦੀਆਂ ਦਿੱਤੀਆਂ।
ਬਾਦਲ ਸਾਹਿਬ ਬਿਨਾਂ ਕੰਮ ਹੀ ਨਹੀਂ ਕੀਤਾ ਜੀ ਕਿਸੇ ਨੇ।
ਤੇ ਥੋੜਾ ਜਿਹਾ ਇੰਨਾ ਖਿਆਲ ਰੱਖਿਓ, ਮੈਂ ਤਾਂ ਸਿਰਫ ਇੰਨੀ ਬੇਨਤੀ ਕਰੂੰਗਾ, ਮੈਂ ਬਹੁਤਾ ਸਮਾਂ ਨਹੀਂ ਤੁਹਾਡੇ ਵਿਚਕਾਰ ਲੈਂਦਾ ਸਾਹਿਬ ਦੇ ਤੇ ਤੁਹਾਡੇ, ਮੈਂ ਸਿਰਫ ਇੰਨੀ ਬੇਨਤੀ ਕਰੂੰਗਾ ਕਿ ਉੱਨੀ ਸੌ ਪਚਾਨਵੇਂ ਦਾ ਬਾਈ ਇਲੈਕਸ਼ਨ ਯਾਦ ਕਰ ਲਓ, ਜੇ ਕੋਈ ਸੱਜਣਾ ਨੂੰ ਯਾਦ ਆ, ਤੁਸੀਂ ਸਿਰ ਧੜ ਦੀ ਬਾਜੀ ਲਾਤੀ ਸੀ, ਮੇਰੇ ਯਾਦ ਆ, ਇੱਕ ਲੱਤ ਤੇ ਖੜੇ ਹੋ ਗਏ ਸੀ ਸਾਰੇ ਜਣੇ ਆ।
ਯਾਦ ਆ ਨਾ? ਬਾਦਲ ਸਾਹਿਬ ਦੀ ਤੁਸੀਂ ਪੱਗ ਬਚਾਈ ਸੀ ਤੇ ਬਾਦਲ ਸਾਹਿਬ ਨੇ ਵੀ ਆਪਣੇ ਵਿੱਚ ਆ ਕੇ ਡੇਰੇ ਲਾ ਕੇ ਫਿਰ ਪੂਰਾ ਪੰਜਾਬ ਦਾ ਖਜ਼ਾਨਾ ਆਪਣੇ ਵਾਸਤੇ ਖੋਲਤਾ ਸੀ ਵੀ ਜੋ ਮਰਜ਼ੀ ਲਈ ਚੱਲੋ, ਦਿੱਤਾ ਸੀ ਸਾਰਾ ਕੁਝ ਨਾ। ਅੱਜ ਉਹੀ ਪੱਗ ਦਾ ਸਵਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ। ਜੇ ਆਪਾਂ ਇੱਥੋਂ ਬਾਈ ਇਲੈਕਸ਼ਨ ਜਿੱਤਦੇ ਆ, ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਝੋਲੀ ਜਿੱਤ ਕੇ ਪਾਉਣੇ ਆ, ਤਾਂ ਸਮਝ ਲਓ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਾ ਪਾਸਾ ਪਲਟ ਜਾਣਾ, ਸਰਕਾਰ ਤੁਹਾਡੀ ਬਣ ਜਾਣੀ ਆ। ਜੋ ਮਰਜ਼ੀ ਤੁਸੀਂ ਕੰਮ ਕਹੀ ਚੱਲਿਓ। ਤੇ ਪ੍ਰਧਾਨ ਸਾਹਿਬ ਨੇ ਕਦੇ ਆਪਾਂ ਨੂੰ ਪਹਿਲਾਂ ਵੀ ਕਿਸੇ ਗੱਲ ਤੋਂ ਜਵਾਬ ਨਹੀਂ ਦਿੱਤਾ ਤੇ ਮੈਨੂੰ ਪੂਰਾ ਵਿਸ਼ਵਾਸ ਆ ਜਵਾਬ ਹੁਣ ਵੀ ਨਹੀਂ ਦਿੰਦੇ। ਇੱਥੇ ਇੱਕ ਇਹਨਾਂ ਦੀ ਸਭ ਤੋਂ ਵੱਡੀ ਮੰਗ ਆ ਆਪਣਾ ਪ੍ਰਧਾਨ ਸਾਹਿਬ, ਹਾਂਜੀ ਮੈਂ ਤੁਹਾਡੇ ਧਿਆਨ 'ਚ ਲਿਆਦਾ ਕਿ ਇਹਨਾਂ ਕੋਲੇ ਧਰਮਸ਼ਾਲਾ ਹੈ ਨਹੀਂ। ਤੇ ਤੁਹਾਡੇ ਅੱਗੇ ਇੱਕ ਬੇਨਤੀ ਆ ਜੀ, ਤੁਹਾਡੇ ਅਸੀਂ ਕੋਲੇ ਹੀ ਕਰ ਸਕਦੇ ਆ। ਇਹਨਾਂ ਨੇ ਤਾਂ ਮੰਗੀ ਆ ਜੀ ਧਰਮਸ਼ਾਲਾ, ਆਪਾਂ ਇੱਥੇ ਇੱਕ ਪੈਲੇਸ ਬਣਾ ਕੇ ਦੇਣਾ ਜੀ, ਧਰਮਸ਼ਾਲਾ ਨਹੀਂ ਬਣਾਉਣਾ। ਕੰਮ ਵੱਡਾ ਕਰ ਦਿਓ ਇਹਨਾਂ। ਜਿਹੜੀਆਂ ਚੀਜ਼ਾਂ ਤੁਸੀਂ ਮੰਗੋਗੇ ਨਾ, ਇਹ ਸਾਥੋਂ ਬਾਅਦ ਵੀ ਬਹੁਤ ਵੱਡੇ ਵੱਡੇ ਆਉਣਗੇ ਗੱਪ ਮਾਰਨ ਵਾਲੇ, ਵੇਖਿਓ ਕਿਤੇ ਗੱਲਾਂ 'ਚ ਆ ਜਾਓ, ਕਿਉਂਕਿ ਅੱਜ ਤੋਂ ਬਾਅਦ ਹੋਣਗੇ ਸ਼ੁਰੂ ਵੀ ਯਾਰ ਇਹ ਤਾਂ ਕਹਿ ਗਏ, ਫਿਰ ਉਹ ਆਖਣਗੇ ਜੀ ਅਸੀਂ ਤਾਂ ਵੱਡੇ ਵੱਡੇ ਪੈਲੇਸ ਬਣਾ ਲਾਂਗੇ ਇੱਥੇ। ਕਿਸੇ ਨੇ ਇੱਕ ਡੱਕਾ ਨਹੀਂ ਲਾਉਣਾ ਤੁਹਾਡੇ, ਵੇਖਿਓ ਕਿਤੇ ਗੱਲਾਂ 'ਚ ਆ ਜਾਓ। ਸੁਣ ਸਭ ਦੀਆਂ ਲਿਓ, ਜੇ ਕੁਝ ਦਿੰਦੇ ਹੋਏ ਲੈ ਵੀ ਲਿਓ ਹੁਣ ਮੌਕਾ, ਪਰ ਜਦੋਂ ਵੋਟ ਦੀ ਵਾਰੀ ਆਈ ਉਦੋਂ ਨਹੀਂ ਕੰਨੀ ਵਿਖਾਉਣੀ ਕਿਸੇ ਨੂੰ, ਇਹ ਖਿਆਲ ਖਿਆਲ ਰੱਖਿਓ। ਠੀਕ ਆ ਜੀ? ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਸਮਾਂ ਕੱਢ ਕੇ ਆਏ ਹੋ। ਤੇ ਮੈਂ ਹੁਣ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ
ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਸਾਢੇ ਸੱਤ ਸਾਲ ਪਹਿਲੇ ਪੰਜਾਬ ਵਿੱਚ ਬਾਪੂ ਬਾਦਲ ਦਾ ਰਾਜ ਸੀ। ਉਦੋਂ ਸਾਰਿਆਂ ਦੇ ਨੀਲੇ ਕਾਰਡ ਬਣੇ ਬਣੇ ਸੀ ਕਿ ਨਹੀਂ? ਹੈਂ। ਉਦੋਂ ਹਰ ਮਹੀਨੇ ਆਟਾ, ਦਾਲ, ਸ਼ਗਨ, ਪੈਨਸ਼ਨਾਂ, ਦੋ ਸੌ ਯੂਨਿਟ ਬਿਜਲੀ ਦੇ ਮਾਫ ਸੀ, ਸਾਈਕਲ ਸਕੂਲ ਜਾਣ ਵਾਸਤੇ ਲੜਕੀਆਂ ਨੂੰ ਦਿੰਦੇ ਸੀ, ਐਸਸੀ ਬੱਚਿਆਂ ਨੂੰ ਤਾਂ ਅਸੀਂ ਮੁਫਤ ਪੜ੍ਹਾਉਂਦੇ ਸੀ, ਕਾਲਜ ਤੱਕ ਪੜ੍ਹਾਈ। ਦੇਖੋ, ਤਿੰਨ ਲੱਖ ਐਸਸੀ ਬੱਚਿਆਂ ਨੂੰ ਅਸੀਂ ਹਰ ਸਾਲ ਮੁਫਤ ਪੜ੍ਹਾਉਂਦੇ ਸੀ, ਜਿਹੜਾ ਅੱਜ ਬੰਦ ਕਰਤਾ ਇਹਨਾਂ ਨੇ।
ਕਰਤਾ ਜੀ।
ਸਾਰਾ ਕੁਝ ਹੀ ਬੰਦ ਹੈ, ਕੋਈ ਸਕਾਲਰਸ਼ਿਪ, ਸਾਰਾ ਕੁਝ ਹੀ। ਤੁਸੀਂ ਇੱਕ ਆਹ ਵੀ ਦੇਖ ਲਓ, ਇੱਥੇ ਬੈਠੇ ਆ, ਕਿੰਨੀ ਸੇਮ ਹੁੰਦੀ ਸੀ, ਹੈਂ?
ਹਾਂ, ਸਹੀ ਗੱਲ ਹੈ।
ਸੇਮ ਕੱਢੀ ਬਾਦਲ ਨੇ,
ਕੱਢਤੀ।
ਪਾਈਪਾਂ ਪਾ ਕੇ ਸਾਰਾ ਕਰ। ਹੋਰ ਕਿਸੇ ਨੇ ਕੋਈ ਡੱਕਾ ਤੋੜਿਆ? ਕੋਈ ਉਹ- ਕਿਸੇ ਨੇ ਆਉਣਾ ਹੀ ਨਹੀਂ, ਕਿਉਂਕਿ ਉਹਨਾਂ ਦਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੈ।
ਨਾ ਕਾਂਗਰਸੀ ਨਾ ਝਾੜੂ ਆ ਤੇ ਗੱਲਾਂ ਕਰਨ ਵਾਸਤੇ ਆਉਂਦੇ ਆ। ਕਹਿੰਦੇ ਕਿ ਸੀ ਹਰ ਬੀਬੀ ਨੂੰ ਅਸੀਂ ਹਜ਼ਾਰ ਰੁਪਏ ਦੇਵਾਂਗੇ, ਕਿੱਥੇ ਗਿਆ ਹਜ਼ਾਰ ਰੁਪਏ? ਆ ਝੂਠ ਤੇ ਝੂਠ। ਆਪਣੇ ਨਾਲ ਦੋ ਵਾਰ ਠੱਗੀ ਹੋ ਗਈ, ਪਹਿਲੇ ਕਾਂਗਰਸ ਨੇ ਮਾਰੀ, ਹੁਣ ਝਾੜੂ ਵਾਲੇ ਮਾਰ ਗਏ, ਤੇ ਹੁਣ ਫਿਰ ਤੋਂ ਕੋਈ ਨਾ ਕੋਈ ਮਾਰੂਗਾ। ਜੇ ਤੁਸੀਂ ਇਸ ਇਲਾਕੇ ਦੀ ਤਰੱਕੀ ਚਾਹੁੰਦੇ ਹੋ, ਆਪਣੇ ਮੁੰਡਿਆਂ ਨੂੰ ਨੌਕਰੀ ਲਾਉਣੇ ਆ, ਇੱਥੇ ਫੈਕਟਰੀਆਂ ਲਈਏ, ਆਪਣਾ ਇਕੱਠੇ ਹੋ ਕੇ ਅਕਾਲੀ ਦਲ ਤੁਹਾਡੀ ਪਾਰਟੀ ਨੂੰ ਤਗੜਾ ਕਰੋ। ਪਿੰਡਾਂ ਦੀ ਪਾਰਟੀ ਹੈ, ਗਰੀਬ ਦੀ ਪਾਰਟੀ ਹੈ, ਗਰੀਬ ਬਾਰੇ ਸੋਚਦੀ ਹੈ, ਕਿਸਾਨ ਬਾਰੇ ਸੋਚਦੀ ਹੈ। ਤੁਸੀਂ ਦੇਖੋ ਜਿੰਨੀ ਤਰੱਕੀ ਹੈ, ਭਾਵੇਂ ਇਸ ਪਿੰਡ 'ਚ ਕੁਝ ਵੀ ਚੀਜ਼ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਸੋ ਮੈਂ ਜ਼ਿਆਦੇ ਵੱਡੇ ਲੈਕਚਰਾਂ 'ਚ ਨਹੀਂ ਜਾਣਾ ਚਾਹੁੰਦਾ। ਮੈਂ ਕਹਿੰਦਾ ਇਸ ਇਲਾਕੇ ਨੂੰ ਬਚਾਉਣ ਵਾਲਾ ਉਹ ਬਾਪੂ ਬਾਦਲ ਸੀ, ਅੱਜ ਆਪਣੇ ਵਿੱਚ ਨਹੀਂ ਰਹੇ। ਸੱਚੀ ਸ਼ਰਧਾਂਜਲੀ ਉਹਨਾਂ ਨੂੰ ਆਹੀ ਹੋਊਗੀ ਕਿ ਆਪਾਂ ਸਾਰੇ ਉਹਨਾਂ ਦੀ ਪਾਰਟੀ, ਜਿਵੇਂ ਬੇਅੰਤ ਸਿੰਘ ਨਾਲ ਆਪਾਂ ਲੜੇ ਸੀ ਮੁੱਖ ਮੰਤਰੀ ਨਾਲ, ਹੁਣ ਆ ਸ਼ਰਾਬੀ ਜਾ ਗਿਆ ਹੈ, ਉਹ ਬੇਅੰਤ ਸਿੰਘ ਨੂੰ ਭਜਾਇਆ ਸੀ, ਆਦਾ ਕੁਝ ਵੀ ਨਹੀਂ ਹੈ। ਤੁਸੀਂ ਮਨ ਬਣਾ ਲਓ ਕਿ ਆਪਾਂ ਇਕੱਠੇ ਹੋ ਜਾਣਾ ਇੱਕ ਝੰਡੇ ਥੱਲੇ, ਆਪਣੀ ਸਰਕਾਰ ਲਿਆ ਦਿਓ ਇਹਨੂੰ। ਆਪਾਂ ਗਿੱਦੜਬਾਹਾ ਬਾਈ ਇਲੈਕਸ਼ਨ ਜਿੱਤ ਗਿਆ, ਆਪਣੇ ਵੀ ਸਰਕਾਰ ਆ ਜਾਣੀ ਉਹਦੇ ਬਾਅਦ। ਤੇ ਮੈਂ ਇੱਕ ਦਿਲ ਗੱਲ ਤੁਹਾਨੂੰ ਜ਼ਰੂਰ ਕਹੂੰਗਾ, ਕਿਸੇ ਗਰੀਬ ਦਾ ਪੰਜਾਬ 'ਚ ਆਪਣੀ ਸਰਕਾਰ ਦੇ ਵਿੱਚ ਕੋਈ ਕੱਚਾ ਮਕਾਨ ਨਹੀਂ ਹੋਊਗਾ ਜਾਂ ਬਗੈਰ ਮਕਾਨ ਤੇ ਨਹੀਂ ਹੋਊਗਾ। ਘੱਟ ਤੋਂ ਘੱਟ ਹਰ ਇੱਕ ਗਰੀਬ ਨੂੰ ਇੱਕ ਮਕਾਨ ਤਾਂ ਮੈਂ ਬਣਾ ਕੇ ਦੇਣਾ ਹੀ ਦੇਣਾ। ਜੋ ਤੱਕ ਜੋ ਕੁਛ ਕਿਹਾ ਅੱਜ ਤੱਕ ਅਸੀਂ ਪੂਰਾ ਕੀਤਾ, ਕਿਉਂਕਿ ਅਸੀਂ ਤੁਹਾਡੇ ਵਿੱਚੋਂ ਰਹਿਣ ਵਾਲੇ ਹਾਂ। ਆ ਕਾਂਗਰਸ ਤੇ ਝਾੜੂ ਵਾਲੇ ਤਾਂ ਭੱਜ ਜਾਣਗੇ ਬਾਹਰ। ਆਹ ਤਾਂ ਦਿੱਲੀ ਦੇ ਹੁਕਮ ਆ, ਪਾਰਟੀਆਂ ਦਿੱਲੀ ਆਉਂਦੇ ਆ, ਜੇ ਇੱਥੇ ਨਹੀਂ ਬਣੀ ਗੱਲ ਦੁਕਾਨ ਬੰਦ ਕਰਕੇ ਕਿਤੇ ਹੋਰ ਚਲੇ ਜਾਣਗੇ। ਆਪਾਂ ਤਾਂ ਤੁਹਾਡੇ ਕੋਲ ਹੀ ਰਹਿਣਾ ਹੈ। ਵੱਡੇ ਬਾਦਲ ਸਾਹਿਬ ਨੇ ਸੱਤਰ ਸਾਲ ਸੇਵਾ ਕੀਤੀ, ਸੱਤਰ ਸਾਲ 'ਚ ਦੇਖ ਲਓ ਜੋ ਕੁਝ ਬਣਿਆ ਉਦੋਂ ਹੀ ਬਣਿਆ। ਉਹੀ ਆਉਂਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ, ਤੁਹਾਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਵਾਟਰ ਵਰਕਸ ਬਣਾਉਂਦੇ ਸੀ, ਬਿਜਲੀ ਦੀ ਸਮੱਸਿਆ ਗ੍ਰਿਡ ਬਣਾਉਂਦੇ ਸੀ, ਧਰਮਸ਼ਾਲਾ ਬਣਾਉਂਦੇ ਸੀ, ਸੜਕਾਂ ਬਣਾਉਂਦੇ ਸੀ, ਨਹਿਰਾਂ ਕੱਢੀਆਂ ਇੱਥੇ, ਕੱਸੀਆਂ ਕੱਢੀਆਂ, ਪੱਕੇ ਖਾਲੇ ਬਣਾਏ, ਸੇਮ ਨੂੰ ਕੱਢ ਦਿੱਤਾ ਜਿਹੜਾ ਕੋਈ ਕੱਢ ਨਹੀਂ ਸਕਦਾ ਸੀ। ਜ਼ਿੰਦਗੀ ਮੈਂ ਤੁਹਾਨੂੰ ਸਹੀ ਦੱਸਾਂ ਉਹਨਾਂ ਨੇ ਆਪਣੀ ਬਦਲ ਦਿੱਤੀ, ਨਹੀਂ ਤੇ ਇੱਥੇ ਬਹੁਤ ਬੁਰਾ ਹਾਲ ਹੋਣਾ ਸੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਤੁਹਾਡਾ ਧੰਨਵਾਦ ਕਰਦਾ। ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ, ਮੈਂ ਉਹ ਤੋਂ ਵੱਧ ਕੋਸ਼ਿਸ਼ ਕਰੂੰਗਾ ਤੁਹਾਡੀ ਸੇਵਾ ਕਰਨ ਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੋਗੇ? ਲਗਾਤਾਰ ਸੁਖਬੀਰ ਬਾਦਲ ਤੁਹਾਡੇ ਵਿੱਚ ਆ ਰਹੇ ਨੇ, ਕੀ ਕਹਿਣਾ?
ਸਾ- ਅਸੀਂ ਇਹਦੇ ਨਾਲ ਖੜੇ ਆ ਤੇ ਨਾਲ ਹੀ ਰਵਾਂਗੇ। ਸਾਨੂੰ ਨਹੀਂ ਸਰਕਾਰ ਚਾਹੀਦੀ ਅਕਾਲੀ ਦਲ ਦੀ। ਸਾਨੂੰ ਕੋਈ ਰਾਸ਼ਨ ਨਹੀਂ ਮਿਲਦਾਗਾ, ਪੰਜ ਕਿਲੋ ਰਾਸ਼ਨ ਦੇ ਜਾਂਦੇ ਆ ਘਰ ਨੂੰ, ਦੂਜਿਆਂ ਨੂੰ ਛੱਡ ਜਾਂਦੇ ਆ।
ਅੱਗੇ ਸਾਨੂੰ ਕਣਕ ਮਿਲਦੀ ਸੀਗੀ, ਉਹ ਵੀ ਸਾਡੀ ਬੰਦ ਹੋ ਗਈ।
ਡਿੰਪੀ ਢਿੱਲੋਂ ਤੁਹਾਡੇ ਵਿੱਚ ਵੀ ਰਹੇ ਨੇ, ਕੀ ਲੱਗਦਾ ਇਸ ਵਾਰ ਡਿੰਪੀ ਢਿੱਲੋਂ ਦੇ ਨਾਲ ਖੜੋ?
ਜਮਾ ਖੜੇ ਆ, ਜਮਾ ਜਮਾ ਖੜਾਂਗੇ, ਐ ਨੰਗੀ ਧਾੜ ਪਹਿਲਾਂ ਤੋਂ ਹੀ ਖੜੇ ਆ ਤੇ ਖੜੇ ਰਵਾਂਗੇ।
ਜਿਹੜੇ ਲੋਕ ਆਮ ਝਾੜੂ ਵਾਲੇ ਆਏ ਸੀ, ਕੁਛ ਕੀਤਾ ਪਿੰਡ ਦੇ ਵਿੱਚ ਵਿਕਾਸ?
ਨਹੀਂ ਕਰਿਆ, ਕੁਛ ਨਹੀਂ ਕਰਿਆ।
ਨਹੀਂ ਹੋਇਆ। ਜਦੋਂ ਦੀ ਇਹਨਾਂ ਦੀ ਸਰਕਾਰ ਗਈ ਹੈ ਨਾ, ਉਸ ਤੋਂ ਬਾਅਦ ਕੱਖ ਨਹੀਂ ਬਣਿਆ ਸਾਡੇ ਤਾਂ। ਕੋਈ ਸਰਕਾਰ ਨੇ ਕੁਛ ਨਹੀਂ ਕੀਤਾ। ਇਸ ਕਰਕੇ ਅਸੀਂ ਤਾਂ ਐਤਕੀ ਲੈ ਕੇ ਆਉਣੇ ਅਕਾਲੀ ਸਰਕਾਰ।
ਨਹੀਂ ਕਰਾਇਆ ਜੀ, ਜਮਾ ਹੀ ਨਹੀਂ ਕੁਛ ਕਰਾਇਆ।
ਆਏ ਸੀ ਗਰੀਬਾਂ ਸਾਨੂੰ ਮਿਲੇ ਕਮਰੇ
ਕੁਛ ਵੀ ਨਹੀਂ ਜਮਾ।
ਜਿਵੇਂ ਗਿੱਦੜਬਾਹੇ ਸ਼ਹਿਰ ਨਾਲ ਜਿਵੇਂ ਗਿੱਦੜਬਾਹੇ ਸ਼ਹਿਰ ਨਾਲ ਪਿੰਡ ਲੱਗਦਾ ਸੀ, ਉਹਨਾਂ ਵਿਕਾਸ ਹੋਇਆ ਹੀ ਨਹੀਂ ਕੰਮ ਦਾ ਕੋਈ।
ਸਾਡੇ ਆਏ ਸੀ ਨਾ, ਸਾਡੇ ਉਹ ਵੀ ਨਹੀਂ ਬਣਾਏ ਗਏ।
ਪਰ ਤੁਸੀਂ ਉਹਨੂੰ ਪਤਾ ਹੀ ਆ, ਗਲੀਆਂ ਨਾਲੀਆਂ ਤੁਸੀਂ ਵੇਖੀ ਜਾਂਦੇ ਆ, ਕੀ ਹਾਲ ਹੋਇਆ ਪਿਆ, ਬੁਰਾ ਹਾਲ ਹੋਇਆ।
ਕਹਿੰਦੇ ਨੌਕਰੀਆਂ ਦਿੱਤੀਆਂ ਸੀ, ਨੌਕਰੀਆਂ ਹੀ।
ਕੋਈ ਨੌਕਰੀਆਂ ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ ਹਜੇ ਤਾਈਂ ਕਿਸੇ ਨੂੰ। ਸਾਰੇ ਵਾ- ਫਿਰਦੇ ਆ ਬੇਰੋਜ਼ਗਾਰ ਫਿਰਦੇ ਆ ਮੁੰਡਿਆਂ ਵਿਹਲੇ ਦਾ, ਕੋਈ ਦਸ ਪੜ੍ਹਿਆ, ਕੋਈ ਬਾਰਾਂ ਪੜ੍ਹਿਆ, ਕੋਈ ਇਹਨਾਂ ਦਾ ਕੋਈ ਐ ਗਲੀਆਂ 'ਚ ਫਿਰ ਨਸ਼ੇ ਪੱਤੇ ਕਰਨੇ ਆ, ਹੋਰ ਇਹ ਨਸ਼ੇ ਪੱਤੇ ਕਰਦੇ ਫਿਰਦੇ ਆ ਆਪਦੇ ਮੁੜ ਕੇ।